ਆ ਗਏ, ਪਰ ਜਿਹੜੀ ਅੱਗ ਬਹੁਤ ਜ਼ਿਆਦਾ ਹੋਣ ਕਰਕੇ ਛੋਟੀ ਗੱਡੀ ਨਾਲ ਕਾਬੂ
ਸਾਹਿਬ ਸੀ ਕਿ ਮੱਥਾ ਟੇਕਣ ਗਏ ਤੇ ਅਸੀਂ ਵੀ ਗੁਰਦੁਆਰਾ ਬਾਬਾ ਨਿਧਾਨ ਸਾਹਿਬ ਸੀ ਕੁਦਰਤੀ ਬੈਠੇ, ਉੱਥੇ ਬੈਠੇ ਇਹਨਾਂ ਨੂੰ ਫੋਨ ਆਇਆ।
ਕਾਰਨ ਜੀ ਇਹੋ ਦੱਸਿਆ ਜਾ ਰਿਹਾ ਜੀ ਆਪਣਾ ਕਿ ਇੱਥੇ ਸ਼ੋਰਟ।
ਮੇਰਾ ਨਾਮ ਸ਼ੇਰ ਸਿੰਘ ਜੀ।
ਤੁਹਾਡਾ ਘਰ ਹੈ ਜੀ ਆਪਣਾ?
ਹਾਂਜੀ।
ਸਰ, ਕੀ ਕਾਰਵਾਈ, ਕੀ ਕੀ ਗੱਲ ਹੋਈ ਹੈ ਜੀ ਸਰ?
ਅਸੀਂ ਗਏ 7:30 ਵਜੇ ਬਾਬੇ ਨਾਲ ਮੱਥਾ ਟੇਕਣ ਤੇ ਮਗਰੋਂ ਭਾਈ ਨੇ ਫੋਨ ਕੀਤਾ ਮੈਨੂੰ ਵੀ ਅੱਗ ਲੱਗੀ, LCD ਸਾਡੀ ਚੱਲਣ ਦੀ ਸੀ ਤੇ ਕਹਿੰਦੇ ਵੀ ਝਮੱਕੇ ਵੱਜੇ ਲਾਈਟ ਦੇ, ਘੜੀ ਵਧੀ ਲਾਈਟ ਕਿਤੇ, ਉਹਦੇ ਨਾਲ ਸਪਾਰਕ ਹੋ ਗਿਆ ਕੰਮ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਵਾਹਵਾ ਹੋ ਗਿਆ ਜੀ।
ਕਿੰਨਾ ਕੁ ਮਤਲਬ ਲਗਭਗ ਕਿੰਨਾ ਕੁ ਹੋ ਗਿਆ? ਕੀ ਕੁਛ ਸੜਿਆ ਗਾ ਤੁਹਾਡਾ?
ਬੈੱਡ ਸੀ ਤੇ ਸੋਫੇ ਸੀ ਤੇ ਵਿੱਚ ਸਮਾਨ ਸੀ।
ਅੱਛਾ ਜੀ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੇ ਵਜੇ ਪਹੁੰਚੀਆਂ? ਪੁਲਿਸ ਪ੍ਰਸ਼ਾਸਨ ਕਿੰਨੇ ਵਜੇ ਪਹੁੰਚਿਆ?
ਇਹ ਹੁਣ ਮੈਨੂੰ ਪਤਾ ਨਹੀਂ ਕਿੰਨੇ ਕੁ ਵਜੇ ਆਏ ਇਹ।
ਸਿੰਘ ਜੀ, ਮੈਂ ਜਦੋਂ ਮੈਂ ਇਹਨਾਂ ਦਾ ਗੁਆਂਢੀ ਆ, ਚਾਰ ਪੰਜ ਘਰ ਦੂਰ ਆ ਜੀ।
ਸਿੰਘ ਜੀ, ਕੀ ਗੱਲ ਕੀ ਹੋਈ ਹੈ?
ਜਦੋਂ ਪਤਾ ਲੱਗਾ ਉਸੇ ਵੇਲੇ ਆਪਾਂ ਮਾਨਯੋਗ ਡੀਐਸਪੀ ਸਾਹਿਬ ਸਰ ਰਵਿੰਦਰ ਸਿੰਘ ਜੀ ਨੂੰ ਫੋਨ ਕੀਤਾ, ਐਸਐਚਓ ਸਾਹਿਬ ਨੂੰ ਕੀਤਾ, ਫਾਇਰ ਬ੍ਰਿਗੇਡ ਨੂੰ ਕੀਤਾ, ਭਾਈ ਨੂੰ ਕੀਤਾ ਤੇ ਵਿਦਨ 10 ਮਿੰਟ ਆ ਗਏ। ਪਰ ਜਿਹੜੀ ਅੱਗ ਬਹੁਤ ਜ਼ਿਆਦਾ ਹੋਣ ਕਰਕੇ ਛੋਟੀ ਗੱਡੀ ਨਾਲ ਕਾਬੂ ਨਹੀਂ ਪਾਇਆ ਗਿਆ। ਉਸ ਤੋਂ ਬਾਅਦ ਵੱਡੀ ਫਾਇਰ ਬ੍ਰਿਗੇਡ ਮੰਗਾਈ ਗਈ। ਉਹਦੇ ਕਰਕੇ ਅਸੀਂ ਅੰਦਰ ਸਾਰਿਆਂ ਨੇ ਭੱਜ ਨੱਠ ਕਰਕੇ ਅਜੇ ਵੀ ਅੱਗ ਜਿਹੜੀ ਆ ਥੋੜੀ ਥੋੜੀ ਮੱਧਮ ਮੱਧਮ ਜਿਹੜੀ ਉਹ ਚੱਲ ਰਹੀ ਆ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਨੁਕਸਾਨ ਜੇ ਹਿਸਾਬ ਨਾਲ ਮੈਂ ਜੀ ਉਦੋਂ ਦਾ ਹੀ ਅੰਦਰ ਹੀ ਆ, ਮੈਂ ਜੋ ਆਪਣੇ ਹਾਲਾਤ ਨਾਲ ਵੇਖਿਆ ਜੀ, ਜੋ ਇਹਨਾਂ ਦਾ ਬੈੱਡ ਆ, ਜੋ ਇਹਨਾਂ ਦੀ ਅਲਮਾਰੀ ਆ, ਜੋ ਇਹਨਾਂ ਦੇ ਕੀਮਤੀ ਕਾਗਜ਼ਾਤ ਸੀ, ਜੋ ਮੇਰੇ ਮੁਤਾਬਕ ਆ, ਜੋ ਮੈਂ ਅੰਦਰ ਵੇਖਿਆ, ਕਿਉਂਕਿ ਮੈਂ ਅੰਦਰ ਤੱਕ ਮੈਂ ਗਿਆ, ਮੈਂ ਅਲਮਾਰੀ ਦੇ ਵਿੱਚ ਜਿੰਨੇ ਵੀ ਡਾਕੂਮੈਂਟ ਆ, ਜਿਵੇਂ ਮੈਨੂੰ ਤੁਹਾਨੂੰ ਲੱਗ ਹੀ ਰਿਹਾ ਹੋਊਗਾ ਕਿ ਮੈਂ ਅੰਦਰ ਗਿਆ, ਮੈਂ ਖਿੱਚੇ ਆ, ਪਰ ਉਹਦੇ ਵਿੱਚ ਜਿਹੜਾ ਲਗਭਗ ਸਾਰਾ ਕੁਝ ਸੜ ਕੇ ਜਿਹੜਾ ਸੁਆਹ ਚੁੱਕਿਆ ਜੀ।
ਕੋਈ ਜਾਨੀ ਨੁਕਸਾਨ?
ਜਾਨੀ ਹੁਣ ਨੁਕਸਾਨ ਹੋਣ ਤੋਂ ਬਚਾ ਰਿਹਾ ਜੀ। ਜੋ ਗਲੀ ਗਵਾਂਢ ਆ, ਸਾਰਿਆਂ ਨੇ ਆਪਣਾ ਜੋ ਭੱਜ ਨੱਠ ਕੀਤੀ ਆ, ਮਹਿਕਮੇ ਵੱਲੋਂ ਵੀ, ਚਲੋ ਪੰਜਾਬ ਪੁਲਿਸ ਵੱਲੋਂ ਵੀ, ਫਾਇਰ ਬ੍ਰਿਗੇਡ ਵੱਲੋਂ ਵੀ, ਚਲੋ ਅੱਗ ਲੱਗ ਗਈ ਆ, ਕਿਉਂਕਿ ਉਹਦੇ ਪਿੱਛੇ ਜਿਹੜਾ ਵਾ ਹਵਾ ਦਾ ਕਿਸੇ ਕੋਈ ਉਹ ਹੈ ਨਹੀਂ ਸੀ ਕਿ ਜਿੱਥੋਂ ਕ੍ਰਾਸ ਹਵਾ ਹੋ ਸਕਦੀ। ਉਹਦੇ ਕਰਕੇ ਜਿੰਨਾ ਵੀ ਉਹ ਅੱਗ ਦਾ ਜਿੰਨਾ ਦਬਾਅ ਸੀ ਉਹ ਸਾਰਾ ਇੱਕ ਪਾਸੇ ਸੀ, ਉਹਦੇ ਕਰਕੇ ਕਾਫੀ ਮਤਲਬ ਨੁਕਸਾਨ ਇਹਨਾਂ ਦਾ ਹੋਇਆ ਜੀ।
ਕੀ ਮੰਗ ਕਰਦੇ ਜੀ?
ਮੰਗ ਪਰਿਵਾਰ ਵਾਲੇ ਦੱਸਣਗੇ ਜੀ, ਜੋ ਵੀ ਪਰਿਵਾਰ ਦੀ ਮੰਗ ਹੋਊਗੀ, ਪਰ ਜੋ ਮੈਂ ਮੇਰੇ ਦੇਖਣ ਮੁਤਾਬਕ ਅੰਦਰ ਉਦੋਂ ਦਾ ਮੈਂ ਆਪਣਾ ਜਿੰਨਾ ਕੁ ਮੇਰੇ ਹੱਡ ਪੈਰ ਕੰਮ ਕਰਦੇ ਜੀ, ਮੈਂ ਆਪਣੀ ਭੱਜ ਨੱਠ ਕੀਤੀ ਆ, ਉਹਦੇ ਮੁਤਾਬਕ ਇਹਨਾਂ ਦਾ ਨੁਕਸਾਨ ਜਿਹੜਾ ਅੰਦਰ ਕਾਫੀ ਹੋ ਚੁੱਕਾ ਜੀ।
ਮੇਰਾ ਨਾਂ ਜੀ ਮਣੀ ਆ ਜੀ।
ਮਣੀ ਜੀ, ਕੀ ਗੱਲ ਕੀ ਹੋਈ ਕਿ ਅੱਗ ਲੱਗਣ ਦਾ ਕੀ ਕਾਰਨ ਹੈ ਜੀ?
ਅੱਗ ਲੱਗਣ ਦਾ ਕਾਰਨ ਜੀ ਸਹੀ ਤੌਰ ਤੇ ਤੇ ਸਮਝ ਨਹੀਂ ਆਇਆ ਕੀ ਸੀ। ਇਹ ਉਸ ਵੇਲੇ ਗੁਰਦੁਆਰਾ ਬਾਬਾ ਨਿਧਾਨ ਸਾਹਿਬ ਸੀ ਕਿ ਮੱਥਾ ਟੇਕਣ ਗਏ ਤੇ ਅਸੀਂ ਵੀ ਗੁਰਦੁਆਰਾ ਬਾਬਾ ਨਿਧਾਨ ਸਾਹਿਬ ਸੀ ਕੁਦਰਤੀ ਬੈਠੇ, ਉੱਥੇ ਬੈਠੇ ਇਹਨਾਂ ਨੂੰ ਫੋਨ ਆਇਆ ਇਹਨਾਂ ਦੇ ਭਰਾ ਦਾ ਵੱਡੇ ਦਾ, ਵੀ ਘਰ ਦੇ ਵਿੱਚ ਚੰਗਿਆੜੇ ਵਗੈਰਾ ਲੱਗੇ ਆ ਤੇ ਸ਼ਾਰਟ ਹੋ ਰਹੀ ਆ। ਤੇ ਜਦੋਂ ਅਸੀਂ ਭੱਜੇ ਆਏ ਤੇ ਰਾਹ ਚ ਆਉਂਦਿਆਂ ਮੈਂ ਇਹਨੂੰ ਪੁੱਛਿਆ ਵੀ ਕੀ ਗੱਲ, ਕਹਿੰਦਾ ਮੈਂ ਸਾਰੀਆਂ ਚੀਜ਼ਾਂ ਬੰਦ ਕੀਤੀਆਂ, ਇਕੱਲੀ LED ਚੱਲਦੀ ਰਹਿ ਗਈ ਸੀ। ਤੇ ਜਿੱਥੋਂ ਡਾਊਟ ਜਾਂਦਾ ਵੀ LED ਦਾ ਸ਼ਾਰਟ ਹੀ ਸ਼ਾਰਟ ਹੋ ਗਿਆ ਵਾ ਤੇ ਉਹਦੇ ਨਾਲ ਜੋ ਅੰਦਰ ਉਹਨਾਂ ਦਾ ਕੀਮਤੀ ਸਮਾਨ ਸੀ, ਬੈੱਡ, ਸੋਫੇ, ਮਤਲਬ ਕਿ ਕੋਈ ਵੀ ਚੀਜ਼ ਨਹੀਂ ਬਚੀ। ਉਹਨਾਂ ਦਾ ਪੈਸਾ ਧੇਲਾ ਸਭ ਕੁਝ ਮਿੱਟੀ ਹੋ ਗਿਆ, ਹਰ ਇੱਕ ਚੀਜ਼ ਮਿੱਟੀ ਹੋ ਗਈ ਆ।
ਕਿੰਨੇ ਚਿਰ ਦੇ ਵਿੱਚ ਕਿੰਨੀ ਕੁ ਨੁਕਸਾਨ ਹੋ ਗਿਆ?
ਮਤਲਬ ਮੰਨ ਕੇ ਚੱਲੀਏ ਵੀ ਅਸੀਂ ਉੱਥੋਂ ਜਦੋਂ ਤੁਰੇ ਆ, ਫੋਨ ਗਿਆ ਵਾ ਤੇ ਇਹ ਵੀ ਘਰੋਂ ਜਦੋਂ ਤੁਰੇ ਆ, ਕੋਈ ਅੱਧੇ ਘੰਟੇ ਦੇ ਵਿੱਚ ਵਿੱਚ ਮਿਨੀਮਮ ਸਭ ਨੁਕਸਾਨ ਹੋ ਗਿਆ।
ਤੇ ਫਾਇਰ ਬ੍ਰਿਗੇਡ ਗੱਡੀ, ਪੁਲਿਸ ਕਿਸ ਤਰ੍ਹਾਂ ਮੌਕੇ ਤੇ?
ਫਾਇਰ ਬ੍ਰਿਗੇਡ ਗੱਡੀ ਨੂੰ ਜੀ ਖੁਦ ਮੈਂ ਆਪ ਹੀ ਲੈਣ ਗਿਆ ਸੀ। ਚਲੋ ਸਾਡੇ ਐਕਸ਼ਨ ਸਾਹਿਬ ਆ ਬਲਵਿੰਦਰ ਜੀ, ਇਹਨਾਂ ਨੇ ਕਾਫੀ ਸਾਥ ਦਿੱਤਾ ਵਾ ਤੇ ਮੈਂ ਪਹਿਲਾਂ ਪਹੁੰਚਿਆ ਸੀ, ਇਹ ਹੁਣ ਉਸ ਸਮੇਂ ਮੈਂ ਸ਼ਾਇਦ ਆਪਣੇ ਕਿਤੇ ਫੀਲਡ ਦੇ ਵਿੱਚ ਹੋਣਗੇ। ਤੇ ਛੋਟੀ ਗੱਡੀ ਲਿਆਂਦੀ ਸੀ। ਚਲੋ ਇਹ ਥੋੜੀ ਦਿੱਕਤ ਆਈ ਵੀ ਛੋਟੀ ਗੱਡੀ ਨਾ ਥੋੜੀ ਮਤਲਬ ਕਿ ਪ੍ਰੋਬਲਮ ਦਿੱਤੀ ਆ, ਫਿਰ ਵੱਡੀ ਗੱਡੀ ਨੇ ਆ ਕੇ ਕਵਰ ਕੀਤਾ ਵਾ ਸਾਰਾ ਕੰਮ।
ਕੋਈ ਜਾਨੀ ਨੁਕਸਾਨ ਕੋਈ ਹੋਰ?
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਵੀ ਉਹ ਸਾਰੇ ਆਪ ਘਰ ਤੋਂ ਬਾਹਰ ਸੀ ਉਸ ਸਮੇਂ ਤੇ ਅਸੀਂ ਸਭ ਤੋਂ ਪਹਿਲਾਂ ਆ ਕੇ ਮੈਂ ਉਹਨਾਂ ਦੇ ਨਾਲ ਸਿਲੰਡਰ ਕਢਾਏ ਆ ਤੇ ਕਿਉਂਕਿ ਸਿਲੰਡਰ ਕੱਢਣ ਦਾ ਕਾਰਨ ਇਹ ਹੋਈ ਵੀ ਲਾਗੇ ਬੰਨੇ ਕੋਈ ਨੁਕਸਾਨ ਨਾ ਹੋਵੇ ਬਿਲਡਿੰਗ ਨੂੰ। ਤੇ ਇਹ ਆ ਵੀ ਸਮਾਨ ਦਾ ਉਹਨਾਂ ਦਾ ਟੋਟਲੀ, ਵੇਖੋ ਮਿਹਨਤੀ ਬੰਦਾ ਵਾ, ਸਿਲਾਈ ਮਸ਼ੀਨ ਦੀ ਦੁਕਾਨ ਆ, ਹੈ ਤੇ ਕੁਛ ਵੀ ਨਹੀਂ ਉਹਨਾਂ ਕੋਲ ਵਿਚਾਰਿਆਂ ਕੋਲ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਪ੍ਰਸ਼ਾਸਨ ਕੋਲ ਜੀ, ਜੋ ਉਹਨਾਂ ਦਾ ਬਣਦਾ ਇੱਕ ਮੁਆਵਜ਼ਾ ਹੁੰਦਾ ਵਾ, ਜਿਹਨੂੰ ਆਪਾਂ ਲੋੜ ਵੇਲੇ ਕਹਿ ਦਿੰਦੇ ਆ ਵੀ ਸਰਕਾਰ ਵੱਲੋਂ ਇੱਕ ਮਦਦ ਦਿੱਤੀ ਜਾਂਦੀ ਆ, ਜੋ ਵੀ ਬਣਦੀ ਆ। ਸਾਡੇ ਸਤਿਕਾਰਯੋਗ ਮੰਤਰੀ ਹਰਭਜਨ ਸਿੰਘ ਈਟੀਓ ਨੂੰ ਮੈਂ ਬੇਨਤੀ ਕਰਦਾ ਵਾਂ ਤੁਹਾਡੇ ਕੈਮਰੇ ਦੇ ਟੀਵੀ ਦੇ ਮਾਧਿਅਮ ਰਾਹੀਂ ਵੀ ਆ ਕੇ ਇਹਨਾਂ ਦਾ ਹਾਲ ਚਾਲ ਪੁੱਛਿਆ ਜਾਵੇ ਪਰਿਵਾਰ ਦਾ, ਕਿਉਂਕਿ ਸਾਡੇ ਚਾਚੀ ਜੀ ਜਿਹੜੇ ਆ ਉਹ ਚਲੋ ਅਸੀਂ ਦੱਸ ਨਹੀਂ ਸਕਦੇ ਕਿ ਕੈਂਸਰ ਦੀ ਬਹੁਤ ਵੱਡੀ ਸਟੇਟ ਤੋਂ ਆ ਗੁਜ਼ਰ ਰਹੇ ਤੇ ਉਹਨਾਂ ਦਾ ਮਤਲਬ ਕਿ ਇੱਕ ਦਿਲ ਵੀ ਏਡਾ ਨਹੀਂ ਹੈਗਾ ਵੀ ਉਹ ਇੰਨਾ ਵੱਡਾ ਦੁੱਖ ਝੱਲ ਸਕਣ।
ਮਾਮਲਾ ਜੀ ਅੱਗ ਲੱਗਣ ਦਾ ਪਤਾ ਲੱਗਾ ਜੀ ਕੁਛ?
ਇਹ ਕਾਰਨ ਜੀ ਇਹੋ ਦੱਸਿਆ ਜਾ ਰਿਹਾ ਜੀ ਆਪਣਾ ਕਿ ਇੱਥੇ ਸ਼ੋਰਟ ਕੋਈ ਆਪਣਾ ਟੀਵੀ ਵਗੈਰਾ ਜਿਹੜਾ ਚੱਲਦੀ ਰਹਿ ਗਈ ਸੀ ਤੇ ਪਰਿਵਾਰ ਗੁਰਦੁਆਰਾ ਸਾਹਿਬ ਗਿਆ ਸੀ, ਉਸ ਤੋਂ ਬਾਅਦ ਉਹ ਇਲੈਕਟ੍ਰਿਕ ਸ਼ੋਰਟ ਦੇ ਕਾਰਨ ਇਹ ਜਿਹੜੀ ਅੱਗ ਜਿਹੜੀ ਲੱਗੀ ਹੈ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਆਈਆਂ ਤੇ ਕਿੰਨੀਆਂ ਗੱਡੀਆਂ ਲੱਗੀਆਂ ਪਾਣੀ ਦੀਆਂ ਤੇ ਕਿੰਨੇ ਵਜੇ ਆਈਆਂ?
ਦੇਖੋ ਜੀ, ਹੁਣ ਤਾਂ ਜੀ ਇਹ ਦੋ ਗੱਡੀਆਂ ਆਈਆਂ ਜੀ, ਤੀਜੀ ਗੱਡੀ ਵੀ ਸਾਡੀ ਆ ਰਹੀ ਹੈ ਜੀ। ਤੇ ਉਸ ਤੋਂ ਇਲਾਵਾ ਜੀ ਜਿਉਂ ਹੀ ਸਾਨੂੰ ਇਹ ਮੈਸੇਜ ਆਇਆ ਵਾ ਕਿ ਇੱਥੇ ਇਸ ਇਲਾਕੇ ਅੱਗ ਲੱਗੀ ਗਈ ਆ, ਤੇ ਤਿਉਂ ਤਿਉਂ ਹੀ ਅਸੀਂ ਜਿਹੜੀਆਂ ਗੱਡੀਆਂ ਉਸ ਵੇਲੇ ਇੱਥੇ ਭੇਜ ਦਿੱਤੀਆਂ ਗਈਆਂ ਤੇ ਉਹ ਅੱਗ 'ਤੇ ਕਾਬੂ ਪਾ ਲਿਆ ਗਿਆ।
ਹੁਣ ਬਿਲਕੁਲ ਕੋਈ ਜਾਨੀ ਨੁਕਸਾਨ ਕੋਈ ਐਸਾ?
ਅੱਜ ਜਾਨੀ ਨੁਕਸਾਨ ਕੋਈ ਨਹੀਂ ਆਇਆ ਜੀ।
ਪ੍ਰਸ਼ਾਸਨ ਪੂਰੇ ਮੌਕੇ ਤੇ ਪਹੁੰਚੇ ਸਰ?
ਹਾਂਜੀ, ਪ੍ਰਸ਼ਾਸਨ ਸਾਰਾ ਮੌਕੇ 'ਤੇ ਹੈਗਾ ਜੀ, ਪੁਲਿਸ ਡਿਪਾਰਟਮੈਂਟ, ਨਗਰ ਕੌਂਸਲ ਅਧਿਕਾਰੀ, ਹੋਰ ਜੀ ਮਤਲਬ ਜੋ ਸ਼ਹਿਰ ਦੀ ਸੋਸ਼ਲ ਮਤਲਬ ਆਪਣੇ ਤੇ ਉਹ ਵੀ ਇੱਥੇ ਆਏ ਨੇ ਤਾਂ ਕਿ ਮਤਲਬ ਜਿਹੜਾ ਅੱਗ ਤੋਂ ਕਿਸੇ ਤਰੀਕੇ ਵੀ ਕਾਬੂ ਪਾਇਆ ਜਾ ਸਕੇ, ਪਰਿਵਾਰ ਨੂੰ ਕਿਸੇ ਕਿਸਮ ਦੇ ਹੋਰ ਹੋਣ ਵਾਲੇ ਨੁਕਸਾਨ ਤੋਂ ਬਚਾਇਆ ਜਾ ਸਕੇ।
ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡੇ ਹਿਸਾਬ ਨਾਲ?
ਨੁਕਸਾਨ ਜੀ ਹੁਣ ਜੀ ਅੰਦਰ ਕਾਫੀ ਧੂੰਆਂ ਹੋਣ ਦੇ ਕਾਰਨ ਕੁਛ ਪਤਾ ਨਹੀਂ ਲੱਗ ਰਿਹਾ। ਜਦੋਂ ਸਾਰਾ ਇਸ ਚੀਜ਼ ਨੂੰ ਸਾਡੇ ਫਾਇਰ ਬ੍ਰਿਗੇਡ ਅਧਿਕਾਰੀ ਨੂੰ ਫਾਈਨਲ ਕਰ ਲੈਣਗੇ, ਸਾਫ਼ ਸਫਾਈ ਹੋ ਜਾਏਗਾ, ਉਸ ਤੋਂ ਹੀ ਮਤਲਬ ਸਪਸ਼ਟ ਹੋਗਾ ਕਿ ਕਿੰਨਾ ਕੁ ਨੁਕਸਾਨ ਹੋਇਆ, ਕਿੰਨਾ ਕੁ।
ਆ ਦੇਖੋ ਜੀ, ਇੱਥੇ ਪੁੱਜੇ ਆ ਅਸੀਂ ਜੰਡਿਆਲਾ ਸ਼ਹਿਰ ਦੇ ਵਿੱਚ ਛੋਟੇ ਬਾਜ਼ਾਰ ਨੇ, ਪੁਰਾਣਾ ਸ਼ਹਿਰ ਆ ਇਹ, ਤੇ ਇੱਥੇ ਸ਼ੇਰ ਸਿੰਘ ਦਾ ਘਰ ਆ ਜੀ। ਅਸੀਂ ਘਰ ਦੀ ਅੰਦਰ ਵੀ ਸਰਚ ਕੀਤੀ ਆ, ਪਰਿਵਾਰਕ ਮੈਂਬਰ ਨਾਲ ਨੇ, ਮੋਹਤਬਰ ਨਾਲ ਨੇ ਔਰ ਕਮੇਟੀ ਦੇ ਵੀ ਨੁਮਾਇੰਦੇ ਨਾਲ ਨੇ। ਤਿੰਨ ਫਾਇਰ ਬ੍ਰਿਗੇਡਾਂ ਮੰਗਾਈਆਂ ਜੀ। ਇਲੈਕਟ੍ਰਿਕ ਸ਼ਾਰਟ ਦੇ ਨਾਲ ਘਰ ਦੇ ਵਿੱਚ ਅੱਗ ਲੱਗੀ ਸੀਗੀ, ਜਿਹਦੇ ਨਾਲ ਘਰ ਦਾ ਕੁਝ ਸਮਾਨ ਸੜ ਕੇ ਨਸ਼ਟ ਹੋਇਆ ਵਾ। ਜਾਨੀ ਬਿਲਕੁਲ ਜਾਨੀ ਮਾਲ ਜਿਹੜਾ ਬਚਾਅ ਵਾ ਜੀ, ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤੇ ਹੁਣ ਵੀ ਉਹ ਫਾਇਰ ਬ੍ਰਿਗੇਡਾਂ ਲੱਗੀਆਂ ਹੋਈਆਂ ਜੀ। ਜਿੰਨੇ ਵੀ ਸਾਡੇ ਪ੍ਰਸ਼ਾਸਨ ਦੇ ਬੰਦੇ ਨੇ ਜੀ, ਆਪਣੇ ਨਗਰ ਕੌਂਸਲ ਦੇ ਲੱਗੇ ਹੋਏ ਨੇ ਤੇ ਠੀਕ ਆ, ਫਿਲਹਾਲ ਸਿਚੁਏਸ਼ਨ ਠੀਕ ਹੈ। ਤੇ ਇਹ ਸਾਹਿਬਨ ਜਿਹੜੀ ਆ ਇਲੈਕਟ੍ਰਿਕ ਸ਼ਾਰਟ ਨਾਲ ਲੱਗੀ ਹੈ।
ਨੁਕਸਾਨ ਕਿੰਨਾ ਕੁ ਲੱਗ ਰਿਹਾ ਦੱਸ ਰਹੇ?
ਉਹ ਦੇਖੋ ਜੀ, ਹਲੇ ਸਰਚ ਕਰਦੇ ਹਾਂ, ਹਲੇ ਨਾ ਧੂੰਆਂ ਵਗੈਰਾ ਨਿਕਲ ਰਿਹਾ ਵਾ, ਜਾ ਕੇ ਸਰਚ ਕਰਦੇ ਹਾਂ, ਦੇਖਦੇ ਹਾਂ ਸਾਰਾ ਕੁਝ। ਜਾਨੀ ਨੁਕਸਾਨ ਤੋਂ ਬਚਾਅ ਜੀ, ਮਾਲੀ ਨੁਕਸਾਨ ਹੋਇਆ ਵਾ, ਉਹ ਦੇਖ ਲੈਂਦੇ ਹਾਂ।
ਕਾਰ।